ਤੁਹਾਨੂੰ ਜਮਾਂ ਕੌਡੀਆਂ ਦੇ ਭਾਅ ਮੋਟਰਸਾਇਕਲ ਦੇ ਦੂੰਗਾ, ਕਬਾੜ ਦੇ ਭਾਅ ਮੋਟਰਸਾਇਕਲ ਇਹ। ਇੱਕ ਅਲਟੋ ਆ ਖੜੀ ਆ ਤੇ ਜੈਨ ਖੜੀ ਆ ਤੇ ਬਾਹਰੇ ਅਲਟੋ ਇੱਕ ਉਹ ਖੜੀ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਹੋਰ ਸਾਰੇ ਵਧੀਆ ਠੀਕ ਹੋਵੋਗੇ, ਓਕੇ ਰਿਪੋਰਟਾਂ ਹੋਣਗੀਆਂ ਸਾਰਿਆਂ ਦੀਆਂ। ਤੇ ਅੱਜ ਦੀ ਵੀਡੀਓ ਸਾਰਿਆਂ ਦਾ ਸਵਾਗਤ ਹੈ ਜਿੰਨੇ ਮੈਨੂੰ ਪਿਆਰ ਕਰਦੇ ਨੇ। ਸੋ ਮੇਰੀ ਰਿਕੁਐਸਟ ਹੈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋ ਇੰਸਟਾਗ੍ਰਾਮ ਤੇ ਵੀ ਮੈਨੂੰ ਫੋਲੋ ਕਰ ਲਿਓ, Prince ਧੀਮਾਨ ਪਾ ਕੇ ਪਚੱਤਰ ਸੌ ਮੇਰੀ ਆਈਡੀ ਆ। ਤੇ ਮੈਂ ਤੁਹਾਨੂੰ ਦਿਖਾਊਂਗਾ ਅੱਜ ਜਮਾਂ ਸਸਤੀ ਜੀ ਕਾਰ ਤੇ ਜਮਾਂ ਜਮਾਂ ਸਸਤੇ ਸਸਤੇ ਜਿਹੇ ਕੌਡੀਆਂ ਦੇ ਭਾਅ ਦੇ, ਸਾਈਕਲਾਂ ਦੇ ਭਾਅ ਦੇ ਮੋਟਰਸਾਈਕਲ। ਦੋ ਖੜੇ ਨੇ ਆਪਣੇ ਕੋਲ, ਦਸ ਹਜ਼ਾਰ ਰੁਪਏ ਦਾ ਸਾਈਕਲ ਆਉਂਦਾ, ਮੈਂ ਉਦੋਂ ਵੀ ਸਸਤਾ ਤੁਹਾਨੂੰ ਮੋਟਰਸਾਈਕਲ ਦੇ ਦੂੰਗਾ ਪਚੱਤਰ ਸੌ ਰੁਪਏ ਦਾ। ਤੇ ਕਾਰ ਅਲਟੋ ਪਾਸਿੰਗ ਵਾਲੀ, ਏਸੀ ਹੀਟਰ ਸਾਰਾ ਕੁਝ ਚੱਲਦਾ। ਤੇ ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹਨਾ। ਤੇ ਗੱਡੀਆਂ
ਲੈ ਵੀ ਪਹਿਲਾਂ ਇੱਧਰਲੀ ਸਾਈਡ ਇੱਕ ਅਲਟੋ ਆ ਖੜੀ ਆ ਤੇ ਜੈਨ ਖੜੀ ਆ ਤੇ ਬਾਹਰੇ ਅਲਟੋ ਇੱਕ ਉਹ ਖੜੀ ਆ। ਸਭ ਤੋਂ ਪਹਿਲਾਂ ਮੈਂ ਦਿਖਾਊਂਗਾ ਅੱਜ ਸਸਤੇ ਭਾਅ ਦੀ ਕਾਰ ਅਲਟੋ ਉਹ ਵਾਲੀ, ਤੇ ਇੱਧਰ ਖੜੀ ਆ ਅਲਟੋ, ਇਹ ਥੋੜ੍ਹੀ ਜਿਹੀ ਮਹਿੰਗੀ ਆ। ਤੇ ਸਸਤੇ ਮੋਟਰਸਾਈਕਲ ਦਿਖਾਊਂਗਾ ਇੱਧਰਲੀ ਸਾਈਡ। ਤੇ ਸਟਾਰਟਿੰਗ ਆਪਾਂ ਸਸਤੇ ਮੋਟਰਸਾਈਕਲ ਤੋਂ ਹੀ ਕਰਦੇ ਹਾਂ। ਸਟਾਰਟਿੰਗ ਆਹ ਖੜਾ ਸੀਡੀ ਡਾਊਨ, ਦੋ ਹਜ਼ਾਰ ਦੋ ਮਾਡਲ ਆ, ਇਹਦਾ ਪਿਸਟਨ ਪਊਗਾ, ਟੈਂਕੀ ਰੰਗ ਹੋਊਗੀ, ਠੀਕ ਆ। ਤੇ ਬਾਕੀ ਕੰਡੀਸ਼ਨ ਦੇਖੋ ਤੁਹਾਡੇ ਸਾਹਮਣੇ ਆ, ਬਸ ਟੈਂਕੀ 'ਤੇ ਲਾ ਲਓ ਵੀ ਤੁਸੀਂ ਹਜ਼ਾਰ ਕੁ ਰੁਪਈਆ ਟੈਂਕੀ 'ਤੇ ਲੱਗ ਜੂਗਾ, ਬਾਕੀ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਇੰਜਣ 'ਤੇ ਲੱਗ ਜੂਗਾ। ਤੁਹਾਨੂੰ ਜਮਾਂ ਕੌਡੀਆਂ ਦੇ ਭਾਅ ਮੋਟਰਸਾਈਕਲ ਦੇ ਦੂੰਗਾ, ਕਬਾੜ ਦੇ ਭਾਅ ਮੋਟਰਸਾਈਕਲ ਇਹ। ਤੇ ਇਹ ਮੋਟਰਸਾਈਕਲ ਦੇ ਦੂੰਗਾ ਬਾਈ ਇੱਕੇ ਰੇਟ ਪਚੱਤਰ ਸੌ ਰੁਪਏ ਦਾ ਮੋਟਰਸਾਈਕਲ ਦੇ ਦੂੰਗਾ ਬਾਈ। ਇਹ ਸਾਈਕਲ ਵੀ ਨਹੀਂ ਹੁੰਦਾ ਹੈਗਾ ਪਚੱਤਰ ਸੌ ਰੁਪਏ ਦਾ, ਤੁਹਾਨੂੰ ਇਹ ਮੋਟਰਸਾਈਕਲ ਪਚੱਤਰ ਸੌ ਰੁਪਏ ਦਾ ਦੇ ਦੂੰਗਾ। ਐਫੀਡੇਵਿਟ ਦਾ ਖਰਚਾ ਤੁਹਾਡਾ ਹੋਊਗਾ ਦੋ ਢਾਈ ਸੌ ਰੁਪਈਆ ਤਿਆਰ, ਬਾਕੀ ਜੇ ਕਿਸੇ ਬੰਦੇ ਨੇ ਤਿਆਰ ਕਰਾਉਣਾ। ਤੇ ਉਦੋਂ ਬਾਅਦ ਚੋਂ ਸਕੂਟਰ ਤੇਰਾਂ ਮਾਡਲ ਆ, ਸਾਢੇ ਤੇਰਾਂ ਹਜ਼ਾਰ ਦਾ ਇਹ ਸਕੂਟਰ ਇਹ ਦਊਂਗਾ, ਫੋਰ ਸਟ੍ਰੋਕ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਉਹ ਗੱਡੀ ਹੋ ਗਈ ਕਵਰ। ਤੇ ਹੁਣ ਸਸਤਾ ਮੋਟਰਸਾਈਕਲ ਤੁਹਾਨੂੰ ਇਹ ਦਿਖਾਉਂਦਾ ਮੈਂ, ਪੈਸ਼ਨ ਦੋ ਹਜ਼ਾਰ ਪੰਜ ਮਾਡਲ ਆ, ਅਲੋਏ ਵੀਲ ਵਧੀਆ ਲੱਗੇ ਹੋਏ ਨੇ, ਘੱਟੋ ਘੱਟ ਵੀ ਪੈਂਤੀ ਕੁ ਸੌ ਰੁਪਏ ਦੇ ਅਲੋਏ ਵੀਲ ਹੈਗੇ ਨੇ ਇਹ। ਸੋ ਕੰਡੀਸ਼ਨ ਤੁਹਾਡੇ ਸਾਹਮਣੇ ਆ, ਜੱਚਦਾ ਮੋਟਰਸਾਈਕਲ ਖੜ੍ਹਾ। ਤੇ ਕਰ ਲਓ ਚੈੱਕ। ਇਹ ਮੋਟਰਸਾਈਕਲ ਦਊਂਗਾ ਬਾਈ ਸਾਢੇ ਤੇਰ੍ਹਾਂ ਹਜ਼ਾਰ ਰੁਪਏ ਦਾ। ਇਹਦਾ ਪਿਸਟਨ ਪਊਗਾ, ਜੇ ਕਹੋਗੇ ਪਵਾ ਕੇ ਦੇ ਦਾਂਗੇ, ਇੱਦਾਂ ਹੀ ਲੈਣਾ ਇੱਦਾਂ ਹੀ ਦੇ ਦਾਂਗੇ, ਕੋਈ ਫਰਕ ਨਹੀਂ ਹੈਗਾ। ਅਤੇ ਉਦੋਂ ਬਾਅਦ 'ਚੋਂ ਆਪਾਂ ਤੁਹਾਨੂੰ ਕਾਰ ਦਿਖਾਉਂਦਾ ਮੈਂ। ਆਲਟੋ ਇੱਧਰ ਖੜ੍ਹੀ ਆ, ਗਿਆਰਾਂ ਮਾਡਲ ਆ, ਬਾਰਾਂ ਰਜਿਸਟਰ ਆ, ਇਹ ਵੀ ਐਕਸ ਆਈ ਆ, ਕੇ ਟੈਨ ਟੋਪ ਮਾਡਲ ਆ, ਸਟੀਅਰਿੰਗ ਪਾਵਰ, ਵਿੰਡੋਆਂ ਵੀ ਪਾਵਰ ਨੇ ਇਹਦੀਆਂ। ਸੋ ਸੈਕਿੰਡ ਓਨਰ ਆ ਇਹ। ਅਤੇ ਕਰੋ ਕੰਡੀਸ਼ਨ ਚੈੱਕ ਗੱਡੀ ਦੀ, ਏ ਸੀ ਹੀਟਰ ਸਾਰਾ ਕੁਛ ਵਰਕਿੰਗ ਆ ਕਾਰ ਦਾ, ਪੰਜੇ ਟਾਇਰ ਨਵੇਂ ਲੱਗੇ ਹੋਏ ਆ ਕਾਰ ਦੇ ਅਤੇ ਪੇਸ਼ੈਂਟ ਹੈਗੀ ਆ, ਛੱਤ ਓਰੀਜਨਲ ਆ। ਅਤੇ ਇਹ ਗੱਡੀ ਦੇ ਦੂੰਗਾ ਬਾਈ। ਬਾਕੀ ਡੀਲਰਾਂ ਕੋਲ ਜੇ ਗੱਡੀ ਖੜ੍ਹੀ ਹੁੰਦੀ ਆ, ਉਹ ਤਾਂ ਮੰਗਦੇ ਇੱਕ ਲੱਖ ਨੱਬੇ ਹਜ਼ਾਰ, ਪਚਾਸੀ ਹਜ਼ਾਰ ਹੈ ਨਾ, ਆਪਾਂ ਡੇਢ ਲੱਖ ਰੁਪਈਆ ਗੱਡੀ ਦਾ ਮੰਗਦੇ ਹਾਂ ਵੀ ਜਿੰਨਾ ਘੱਟ ਹੋਇਆ ਮੌਕੇ 'ਤੇ ਹੋਰ ਕਰਕੇ ਦੇ ਦਾਂਗੇ। ਪੰਜੇ ਸ਼ੀਸ਼ੇ ਨਾਲ ਦੇ ਨੇ ਕਾਰ ਦੇ। ਅਤੇ ਉਦੋਂ ਬਾਅਦ 'ਚੋਂ ਬਾਈ ਆਪਣੇ ਕੋਲ ਐਸ ਐਸ ਆ ਜਾਂਦੇ ਆ ਇੱਧਰਲੀ ਸਾਈਡ। ਇਹ ਪੰਜ ਮਾਡਲ ਖੜ੍ਹਾ, ਇਹ ਛੇ ਮਾਡਲ ਖੜ੍ਹਾ, ਇਹ ਛੱਬੀ ਤੱਕ ਪਾਸ ਹੈ, ਇਹ ਵਿਦਆਊਟ ਪਾਸਿੰਗ ਹੈ, ਇਹ ਮਾਲਕ ਦੇ ਪ੍ਰੂਫ ਮਿਲ ਜਾਣਗੇ, ਔਨਲਾਈਨ ਨਹੀਂ ਹੈਗਾ ਮੋਟਰਸਾਈਕਲ। ਇਹ ਦੇਵਾਂਗੇ ਬਾਈ ਆਪਾਂ, ਡਿਮਾਂਡ ਹੈਗੀ ਹੈ ਤੀਹ ਕੁ ਹਜ਼ਾਰ ਦੀ, ਬਾਕੀ ਮਾਣ ਤਾਣ ਕਰ ਦਾਂਗੇ ਜੋ ਵੀ ਹੋ ਗਿਆ। ਪੇਂਟ ਸ਼ੇਂਟ ਵਧੀਆ ਹੋਇਆ ਹੋਇਆ, ਟਾਇਰ ਨਵੇਂ ਨੇ, ਇੰਜਣ ਜਮਾਂ ਸਾਇਲੈਂਟ ਆ ਮੋਟਰਸਾਈਕਲ ਦਾ। ਅਤੇ ਇੱਧਰਲੀ ਸਾਈਡ ਛੇ ਮਾਡਲ ਖੜ੍ਹਾ, ਛੱਬੀ ਤੱਕ ਪਾਸ ਆ, ਲਾਏ ਟਾਇਰ ਇਹ 'ਚ ਵੀ ਵਧੀਆ ਨਵੇਂ ਲੱਗੇ ਹੋਏ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ ਜੋ ਵੀ ਆ। ਇਹ ਮੋਟਰਸਾਈਕਲ ਦਾ ਬਿਆਲੀ ਕੁ ਹਜ਼ਾਰ ਰੁਪਈਆ ਮੰਗਦੇ ਆ, ਮਾਣ ਤਾਣ ਕਰ ਦਾਂਗੇ, ਜਿੰਨਾ ਘੱਟ ਹੋਇਆ ਬਾਈ ਕਰਕੇ ਦੇ ਦਾਂਗੇ ਆਪਾਂ। ਸੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਬਾਈ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ YouTube 'ਤੇ, ਅਤੇ ਇੰਸਟਾ 'ਤੇ ਵੀ ਫੋਲੋ ਕਰ ਲਿਓ। ਅਤੇ ਇੱਧਰਲੀ ਸਾਈਡ ਐਕਟਿਵਾ ਆ ਗਈ ਬਾਈ, ਦੋ ਹਜ਼ਾਰ ਬਾਰਾਂ ਮਾਡਲ ਆ, ਨਾਮ ਨਹੀਂ ਹੋਣੀ ਹੈਗੀ ਇਹ, ਅਤੇ ਪੱਚੀ ਸੌ ਨੰਬਰ ਆ। ਇਹ ਸਕੂਟਰੀ ਦੇ ਦਾਂਗੇ ਬਾਈ ਆਪਾਂ ਸਾਢੇ ਕੁ ਸੋਲਾਂ ਹਜ਼ਾਰ ਦੀ, ਇਹਦਾ ਪਿਸਟਨ ਪੈਂਦਾ, ਪਿਸਟਨ ਪਵਾ ਕੇ ਲੈਣੀ ਆ ਵੀ ਸਾਢੇ ਕੁ ਸਤਾਰਾਂ ਹਜ਼ਾਰ ਰੁਪਏ ਦੀ। ਅਤੇ ਉਦੋਂ ਬਾਅਦ ਆ ਜਾਂਦਾ ਬਾਈ ਇੱਧਰਲੀ ਸਾਈਡ ਇਹ ਯਾਮਾ ਖੜ੍ਹਾ ਆਪਣੇ ਕੋਲ ਇੱਕ ਸੌ ਪੈਂਤੀ, ਦੋ ਹਜ਼ਾਰ ਮਾਡਲ ਆ। ਕਲਰ ਕੋਈ ਅਲੱਗ ਚਾਹੀਦਾ ਹੋਇਆ ਇਹ 'ਚ ਅਲੱਗ ਕਰਕੇ ਦੇ ਦਾਂਗੇ, ਇਹੀ ਕਲਰ ਚਾਹੀਦਾ ਇਹੀ ਦੇ ਦਾਂਗੇ, ਜੇ ਕਲਰ ਅਲੱਗ ਕਰਾਂਗੇ ਉਹਦੇ ਪੈਸੇ ਅਲੱਗ ਹੋਣਗੇ ਬਾਈ। ਇੱਦਾਂ ਹੀ ਲੈਣਾ ਤਾਂ ਆਪਾਂ ਇੱਕੇ ਰੇਟ ਫਿਕਸ ਛਪੰਜਾ ਹਜ਼ਾਰ ਰੁਪਏ ਦਾ ਮੋਟਰਸਾਈਕਲ ਦੇ ਦਾਂਗੇ। ਚੰਡੀਗੜ੍ਹ ਦਾ ਨੰਬਰ ਹੈ ਬਾਈ ਮੋਟਰਸਾਈਕਲ ਦਾ। ਅਤੇ ਉਦੋਂ ਬਾਅਦ 'ਚੋਂ ਜੇ ਇਹਨੂੰ ਤਿਆਰ ਕਰਕੇ ਲੈਣਾ ਬਾਈ ਆਪਾਂ ਤਿਆਰ ਕਰਕੇ ਵੀ ਦੇ ਦਾਂਗੇ, ਜੇ ਕਿਸੇ ਨੇ ਤਿਆਰ ਕਰਕੇ ਲੈਣਾ ਮੋਟਰਸਾਈਕਲ। ਅਤੇ ਇਹ ਮਟੀਰੀਅਲ ਇੰਨਾ ਕੁ। ਅਤੇ ਇੱਧਰਲੀ ਸਾਈਡ ਆਪਣੇ ਖੜ੍ਹੇ ਨੇ ਇਹ, ਅਤੇ ਸਕੂਟਰ ਖੜ੍ਹਾ ਅਤੇ ਆਹ ਖੜ੍ਹਾ। ਸੋ ਉਦੋਂ ਬਾਅਦ 'ਚੋਂ ਆਪਣੇ ਕੋਲ ਲਾਏ ਟਾਇਰ ਨੇ ਵਿਕਾਊ। ਜੇ ਇਕੱਲੇ ਅਲੋਈ ਵੀਲ ਲੈਣੇ ਆ ਬਾਈ ਪੈਂਤੀ ਸੌ ਰੁਪਏ ਦੇ, ਟਾਇਰਾਂ ਸਮੇਤ ਲੈਣੇ ਆ ਬਾਈ ਤਾਂ ਫਿਰ ਪੰਤਾਲੀ ਸੌ ਰੁਪਈਏ ਦੇ। ਇਹ ਆਪਣੇ ਕੋਲ ਅਲੋਈ ਵੀਲ ਵਿਕਾਊ ਨੇ, ਮੋਟਰਸਾਈਕਲ ਨਹੀਂ ਇਹ ਵਿਕਾਊ ਹੈਗਾ। ਅਤੇ ਜੈਨ ਖੜ੍ਹੀ ਆ ਆਪਣੇ ਕੋਲ, ਇਹ ਹੈਗੀ ਆ ਬਾਈ ਦੋ ਹਜ਼ਾਰ ਮਾਡਲ, ਡੀਜ਼ਲ ਆ ਇਹ, ਇੰਜਣ ਵਧੀਆ ਗੱਡੀ ਦਾ। ਇਹ ਕਾਰ ਦੇ ਦਾਂਗੇ ਬਾਈ ਆਪਾਂ, ਡਿਮਾਂਡ ਹੈਗੀ ਆ ਪਚਵੰਜਾ ਹਜ਼ਾਰ ਦੀ, ਹੋਰ ਮੌਕੇ 'ਤੇ ਕਰ ਦਾਂਗੇ ਜੋ ਵੀ ਘੱਟ ਵੱਧ ਹੋਇਆ। ਏ ਸੀ ਨਹੀਂ ਚੱਲਦਾ ਹੈਗਾ, ਟਾਇਰ ਚਾਰੇ ਨਵੇਂ ਇਹਦੇ ਬਾਈ। ਸੋ ਇੰਨਾ ਕੁ ਆਪਣੇ ਕੋਲ ਮਟੀਰੀਅਲ ਖੜ੍ਹਾ।
ਤੇ ਇੱਧਰਲੀ ਸਾਈਡ ਹਜੇ ਯਾਮਾ ਆਪਣੇ ਕੋਲ ਪਾਸਿੰਗ ਵਾਲਾ ਹੈ ਨਹੀਂ ਕੋਈ, ਇਹ ਆਪਦਾ ਹੀ ਲਿਆ ਵਾ ਖੜਾ ਆਪਣਾ ਯਾਮਾ। ਤੇ ਇਹਨੂੰ ਆਪਾਂ ਤਿਆਰ ਕਰਾਂਗੇ, ਇਹ 'ਤੇ ਵਲੋਗ ਬਣਾਵਾਂਗੇ, ਅਲੱਗ-ਅਲੱਗ ਤਰ੍ਹਾਂ ਦੇ ਵਲੋਗ ਆਉਣਗੇ ਇਹਦੇ ਵੀ ਕਿੱਦਾਂ ਆਪਾਂ ਤਿਆਰ ਕਰਨ ਲੱਗੇ ਹੋਏ, ਕਿਸ ਹਿਸਾਬ ਨਾਲ ਜੋ ਵੀ ਹੋਇਆ। ਸੋ ਉਹ ਗੱਡੀ ਜੇ ਆਪਾਂ ਨੇ ਅਲਟੋ ਤਿਆਰ ਕਰਵਾ ਕੇ ਲੈਣੀ ਆ ਬਈ, ਡੈਂਟਿੰਗ ਪੇਂਟਿੰਗ ਕਰਵਾ ਕੇ ਲੈਣੀ ਆ ਤਾਂ ਵੀ ਆਪਾਂ ਦੇ ਦਾਂਗੇ, ਇੱਦਾਂ ਹੀ ਲੈਣੀ ਆ ਬਈ ਇੱਦਾਂ ਹੀ ਦੇ ਦਾਂਗੇ। ਸੋ ਰੇਟ ਆਪਾਂ ਤੁਹਾਨੂੰ ਦੱਸਤੇ।
ਹਾਂਜੀ ਮਿੱਤਰੋ, ਇੰਨੀ ਕੁ ਵੀਡੀਓ ਸੀਗੀ ਆਪਣੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਨਾ, ਲਾਈਕ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਸੋ ਮੇਰਾ ਥੋੜ੍ਹਾ ਜਿਹਾ ਹੌਸਲਾ ਵੱਧ ਜੂਗਾ ਉਹਦੇ ਨਾਲ। ਸੋ ਇੰਨਾ ਕੁ ਆਪਣੇ ਕੋਲ ਮਾਲ ਖੜਾ ਹਜੇ, ਤੇ ਬਾਕੀ ਜਿੱਦਾਂ ਜਿੱਦਾਂ ਨਵੀਆਂ ਚੀਜ਼ਾਂ ਆਉਣਗੀਆਂ ਮੈਂ ਉਸ ਟਾਈਪ 'ਚ ਨੂੰ ਵੀਡੀਓ ਪਾ ਦੂੰਗਾ। ਸੋ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਲਓ, ਉਹ ਤੋਂ ਬਈ ਆਪਾਂ ਉਹ 'ਤੇ ਬਹੁਤ ਰੀਲਾਂ ਪੈਂਦੀਆਂ, ਜ਼ਿਆਦਾਤਰ ਉਹ 'ਤੇ ਹੀ ਪੈਂਦੀਆਂ। ਸੋ ਸਟੋਰੀਆਂ ਉਹ 'ਤੇ ਪੈਂਦੀਆਂ ਜ਼ਿਆਦਾ, ਅਤੇ I D ਹੈਗੀ ਆ Prince ਧੀਮਾਨ ਪਝੱਤਰ ਸੌ, ਮੈਨੂੰ ਫੋਲੋ ਕਰ ਲਿਓ ਉਹ 'ਤੇ। ਸੋ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਬਾਈ ਆਪਾਂ ਅਗਲੀ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।